ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 15 ਤਰੀਕ 8ਵਾਂ ਮਹੀਨਾ 2025 ਨੂੰ ਇੱਕ ਤਾਜੀ ਸੂਈ ਸੂਈ ਬਹੁਤ ਹੀ ਚੰਗੇ ਥਣ ਹਵਾਨੇ ਦੀ ਮਾਲਕਣ, ਠੰਡੀ ਸੀਲ, ਨਵੇਂ ਹਾਣ ਦੇ ਵਿੱਚ ਵਹਿੜ, ਠੀਕ ਹੈ, ਕ੍ਰੋਸ ਅੰਗ ਦੇ ਵਿੱਚ ਹੈਗੀ ਤੇ ਇਹ ਵੀਡੀਓ ਸਾਂਝੀ ਕਰਨੀ ਬਾਈ ਨੇ ਇਹ ਗਾਂ ਸੇਲ ਕਰਨੀ ਹੈ, ਕਹਿੰਦਾ ਵਾ ਵੀ ਵੇਚਣੀ ਹੈ, ਠੀਕ ਹੈ। ਤੇ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਮੈਂ ਗਾਂ ਦੇ ਵਿੱਚ ਝਲਕ ਮਰਵਾ ਦੇਣਾ। ਅੱਡਰ ਉੱਡਰ ਬਾਗ ਮਾਲਾ, ਥਣਾ ਥੁਣਾ ਦੀ ਬਣਤਰ ਉਹ ਵੀ ਬਹੁਤ ਚੰਗੀ ਹੈਗੀ ਤੇ ਰੰਗਵਨ ਸ਼ਰੀਕ ਵਨ ਜਿੰਨੀ ਕਹਾ ਉਹ ਤੁਹਾਡੇ ਸਾਹਮਣੇ ਹੋਊਗੀ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਹੈ ਜੀ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ। ਸੂਈ ਸਵਾਈ ਗਾਂ ਤਸੱਲੀ ਕਰਕੇ ਲਿਆ ਸਕਦੇ ਹੋ, ਠੀਕ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਲੱਖੇ, ਬਹੁਤ ਵਧੀਆ।
ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਹੈਗਾ ਲੱਖੇ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਦੇ ਤਹਿਸੀਲ ਹੈਗੀ ਤਪਾ। ਨੇੜੇ ਦੇ ਪਿੰਡ ਹੈਗਾ ਸੰਨਾ ਗੁਲਾਬ ਸਿੰਘ, ਵੱਡੇ ਸੰਧੂ, ਸ਼ਹਿਰ ਭਦੌੜ ਤੇ ਸਹਿਣਾ ਵੀਰੇ 2-2 2.5-2.5 ਕਿਲੋਮੀਟਰ ਦੀ ਵਿੱਥੀ ਦੇ ਪਿੰਡ ਆਪਣੇ।
ਠੀਕ ਹੈ। Mobile number?
62806 12633 ਆ।
ਪਰਸੋਂ ਵੀਡੀਓ ਪਾਈ ਸੀ ਨਾ ਆਪਣੇ, ਇੱਕ ਤੋਕੜ ਦੀ ਸੀ ਤੇ ਇੱਕ ਮਹੀਨੇ ਦੀ ਸੂਈ ਸੀ, ਦੋਨੇ ਬਹਿ ਗਈਆਂ ਸੀ।
ਹਾਂ ਲੱਖੇ। ਹਾਂ ਹਾਂ, ਮਹੀਨੇ ਕੁ ਦੀ ਸੂਈ ਵੀ ਬਾਈ ਯਾਰ, 5 ਮਿੰਟਾਂ 'ਚ ਮਾਰਦੇ ਝਲਕ, ਆਪਣੇ ਘਰੇ ਕਿਹੜਾ ਕੋਈ ਹੋਰ ਪਸ਼ੂ ਆ?
ਆਹ ਤਾਂ ਬਸ ਇੱਕ ਘਰ ਵਾਲੀ ਰੱਖੀ ਵੀ ਆ, ਸਾਫ ਸੁਥਰਾ ਜਿਹਾ।
ਆਪਾਂ ਸੁੱਚਾ ਜਿਹਾ ਪਸ਼ੂ ਲੈਣਾ ਲੱਖੇ, ਗਲਤ ਪਸ਼ੂ ਲੈਣਾ ਨਹੀਂ।
ਤੇ ਹੁਣ ਆਹ ਜਿਹੜੀ ਵੇਚਣੀ ਆਪਾਂ ਵੈੜ, ਕਿਹੜਾ ਸੂਆ ਸੂਈ ਆ, ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਹਾਂ, ਇਹ ਲੱਖੇ 2:30 ਵੇਲੇ, 2:30 ਵਜੇ ਮੰਨ ਕੇ ਚੱਲ ਸੂਈ ਆ।
ਜਣੀ ਆਪਾਂ ਹੁਣ 7 ਵਜੇ ਵੀਡੀਓ ਬਣਾ ਰਹੇ ਲਗਭਗ 6:30 ਵਜੇ।
ਹਾਂ, ਬੱਚਾ ਮੇਲ ਕਾਫ ਆ, ਬੱਸਾ ਦੇਗੀ ਤੇ ਬਹੁਤ ਜ਼ਿਆਦਾ ਸ਼ਾਂਤ ਸੁਭਾਅ ਦੀ ਆ, ਠੰਡੀ ਸੀਲ ਆ।
ਠੀਕ, ਬੱਚਾ ਹੈਗਾ। ਸੂਆ ਦੂਜਾ ਤੀਜਾ?
ਹਾਂ, ਰੀਜਨਲ ਦੂਜਾ ਸੂਆ ਲੱਖੇ।
ਠੀਕ ਹੈ। ਕਿੰਨਾ ਕੁ ਦੁੱਧ ਵਾਲੀ ਵੈੜ ਹੈ ਸਹੀ ਜੀ?
ਵੀਰੇ ਲੱਖੇ ਦੇਖੋ, ਜੋ ਮਾਲਕਾਂ ਨੇ ਦੱਸਿਆ, ਉਹ ਕਹਿੰਦੇ ਵੀ 18 17 ਕਿਲੋ ਦੁੱਧ ਸੀ ਚੋਇਆ, ਠੀਕ ਆ। 18 17 ਕਹਿ ਕੇ ਅਗਲੀ ਦੀ ਓਟ ਤੇ ਆਪਾਂ ਦੇ ਦੇਣੀ ਆ।
ਠੀਕ ਆ।
ਅੱਗੇ ਦੇਖੋ, ਜੋ ਵੀਰ ਲੈਂਦਾ ਅਗਲੀ ਦੀ ਸਮਾਈ ਹੁੰਦੀ ਆ, ਹਨਾ?
ਹਾਂ, ਖਾਦ ਖੁਰਾਕ ਹੈ, ਸਾਂਭ ਸੰਭਾਲ ਹੈ, ਚਾਹੇ ਹੁਣ 18 ਮੰਨ ਕੇ ਲੈ ਜਾਓ, ਚਾਹੇ ਕੋਈ 15 ਮੰਨ ਲੈ, ਚਾਹੇ 20 ਮੰਨ ਲੈ, ਸਮਝ ਆ ਹਾਂ ਵਾਲੇ ਦੀ।
ਦੇਖੋ, ਹਾਂ, ਅਗਲੀ ਦੀ ਸਮਾਈ ਦੀ ਗੱਲਾਂ ਹੁੰਦੀਆਂ ਲੱਖੇ, ਹਨਾ?
ਬਸ ਜੋ ਬਾਈ ਕਹਿੰਦਾ ਦੱਸਿਆ ਸਾਨੂੰ ਉਨੀ ਕੁ।
ਹਾਂ, ਜੋ ਮਾਲਕਾਂ ਨੇ ਦੱਸਿਆ ਵੀਰੇ, ਉਹ
ਹਾਂ, ਤੇ ਹੁਣ ਆਪਾਂ ਪਹਿਲਾਂ ਧਾਰਾ ਮਾਰ ਕੇ ਪਹਿਲਾਂ ਤੋਰ ਗਏ, ਪਹਿਲਾਂ ਧਾਰਾ ਮਾਰਦੇ।
ਧਾਰਾ ਮਾਰ ਦੇਣਾ ਲੱਖੇ। ਠੰਡੀ ਸੀਲ ਆਪਣੇ ਨੂੰ ਮੰਨ ਕੇ ਚੱਲ 5 ਤੋਂ 7 ਮਿੰਟਾਂ ਦੇ ਵਿੱਚ ਹੀ ਪਸ਼ੂ ਵਿਕ ਗਏ ਸੀਗੇ।
ਜੇਰ ਜੂ ਸਾਰੀ ਓਕੇ ਡਨ ਪਾਈ ਵੀ ਆ।
ਜੇਰ ਦੀ ਵੀਰੇ ਆਪਣੀ ਗਾਰੰਟੀ ਹੋਊਗੀ, ਭੂਰ ਸਰਲੇ ਦੀ ਗਾਰੰਟੀ ਹੋਊਗੀ, ਉੱਤੋਂ ਅਗਲੇ ਨੇ ਦੇਖਣਾ।
ਠੀਕ ਆ, ਠੀਕ ਆ, ਠੀਕ ਆ।
ਹਾਂ
ਲੈ ਬਾਈ ਨੇ ਨਿਆਣਾ ਵੀ ਨਹੀਂ ਪਾਇਆ, ਬੱਚਾ ਹੀ ਹੱਡ ਲਿਆ।
ਹਾਂ ਵੀਰੇ, ਆਪਣੇ ਤੈਨੂੰ ਪਤਾ ਤਾਂ ਹੈ, ਆਪਣੇ ਚੈਨਲ ਦੇ ਵਿੱਚੋਂ ਪਹਿਲਾਂ ਪਸ਼ੂ ਲੈਣ ਤੋਂ ਪਹਿਲਾਂ ਪੁਰਾਣਾ ਆਪਣੀ ਵੀਡੀਓ ਚੈੱਕ ਕਰੇ ਬਾਈ, ਫੇਰ ਕੋਈ ਸੌਦਾ ਆਪਣੇ ਨਾਲ ਲਾਵੇ।
ਨਿਆਣਾ ਪਾ ਲਿਓ ਤਾਂ ਵੀ ਕੋਈ ਦਿੱਕਤ ਨਹੀਂ ਵੀਰੇ ਨਾ। ਬਿਲਕੁਲ।
ਆਪਾਂ ਵੀਰੇ ਸ਼ਾਂਤ ਸੁਭਾਅ ਦਾ ਪਸ਼ੂ ਲੈਣੇ ਹੁੰਦੇ ਆ।
ਹਾਂ, ਜਿੰਨੇ ਦੇਖਿਆ ਤੁਹਾਡੇ ਘਰੇ ਮਤਲਬ ਮੈਨੂੰ ਤਾਂ ਲੱਗਦਾ ਕੋਈ ਲੱਤ ਲੁੱਤ ਮਾਰਨ ਵਾਲਾ ਕਦੇ ਆਇਆ ਹੋਵੇ।
ਵੀਰੇ ਅੱਜ ਵੀ ਮੈਂ ਤੈਨੂੰ ਕੱਲ ਵੀ ਲੱਖੇ ਫੋਨ ਲਾਇਆ ਸੀਗਾ ਵੀ ਲੱਖੇ ਵੀਡੀਓ ਪਾ ਜਾ, ਕੱਲ ਤੇਰੇ ਵੀਡੀਓ ਪਾਉਣ ਤੋਂ ਬਿਨਾਂ ਹੀ ਪਸ਼ੂ ਵੇਚ ਗਏ ਸੀਗੇ, ਲੇਟ ਹੋ ਗਿਆ।
ਹਾਂ, ਫਿਰ ਮੈਂ ਥੋੜਾ ਕੱਲ੍ਹ ਲੇਟ ਹੋ ਗਿਆ।
ਹਾਂ, ਤੇ ਉਹੀ ਗੱਲ ਆ
ਮਤਲਬ ਆਪਣੇ ਘਰ ਮਤਲਬ ਰੋਜ਼ ਦੀ ਪਸ਼ੂ ਹੁੰਦੇ ਨਾ, ਤੇ ਵੀਡੀਓ ਤੀਜੇ ਦਿਨ ਪੈਂਦੀ ਪੈਂਦੀ ਵੀਡੀਓ ਤਾਂ ਆਪਣੀ।
ਰੋਜ਼ ਦੇ। ਹਾਂ, ਆਪਣੇ ਮੁੱਲ ਵੀ ਜਾਇਜ਼ ਹੁੰਦੇ ਆ। ਹਾਲੇ ਤਾਂ ਬੱਚੇ ਨੂੰ ਚੁੰਗਣਾ ਵੀ ਨਹੀਂ ਆਇਆ ਬਾਈ ਯਾਰ।
ਹਾਂ, ਇਹਦਾ ਚੁੰਗਣਾ ਵੀ ਨਹੀਂ ਆਇਆ, ਘੰਟੇ ਥੋੜੇ ਹੋਏ ਨਾ।
ਉਹ ਚੁੰਗਲਾ ਭਰਾਵਾ।
ਤੇ ਉਹ ਗੱਲ ਹੁੰਦੀ ਆ ਵੀਰੇ, ਆਪਾਂ ਗਲਤ ਗੱਲ ਕਰਨੀ ਨਹੀਂ।
ਠੀਕ ਆ। ਬਾਕੀ ਇਹ ਗੱਲ ਹੈ ਹੀ ਆ ਬਾਈ ਵੀ ਬਾਈ ਦੇ ਭਾਅ ਬਿਲਕੁਲ ਜਾਇਜ਼ ਹੀ ਹੁੰਦੇ ਹਮੇਸ਼ਾ, ਤੇ ਤਾਂ ਹੀ ਨਾਲ ਦੀ ਨਾਲ ਜਿਹੜਾ ਪਸ਼ੂ ਵਿਕ ਜਾਂਦਾ ਹੈਗਾ।
ਵੀਰੇ ਆਪਾਂ ਤੂੰ ਲੱਖੇ ਪਰਸੋਂ ਵੀਡੀਓ ਪਾ ਕੇ ਗਏ ਆ, ਬੰਦੇ ਯਾਰ ਮੈਨੂੰ ਬਾਈ ਤੂੰ 10 ਮਿੰਟ ਰੋਕ ਲਾ ਪਸ਼ੂ, ਅਸੀਂ ਆਉਣਾ ਸੀ, ਅਸੀਂ ਆਉਣਾ ਸੀ। ਮਹਾ ਬਾਈ ਜਿਹੜੇ ਦੇ ਕਰਮਾਂ ਸੀ ਲੈ ਗਏ। ਆ ਲੈ
ਲੈ ਬੰਨ ਲਾ ਬੱਚਾ, ਫਿਰ ਧਾਰਾਂ ਮਾਰਦੀ ਆਪਾਂ।
ਹਾਂ ਵੀਰੇ ਲੱਖੇ,
ਲੈ ਇੱਥੇ ਕੋਈ ਨਹੀਂ ਸਾਈਡ ਤੁਹਾਨੂੰ ਥਾਂ ਦਿਖਾ ਦੇਣਾ। ਥਣਾਂ ਦੀ ਬਣਤਰ ਬਹੁਤ ਸੋਹਣੀ ਹੈਗੀ ਬੈਠ ਦੀ, ਮੁੱਠੀ ਵਾਲਾ।
ਥਣ ਲੇਵੇ ਦੀ ਤਾਂ ਲੱਖੇ ਬਾਹਲੀ ਸੁੱਚੀ ਆ।
ਹਾਂ ਠੀਕ ਆ।
ਹਾਂ,
ਤੇ ਇੱਥੋਂ ਬੈਕ ਸਾਈਡ ਜਿਹੜਾ ਸਾਰਾ ਆਰਡਰ ਹੈ ਉਹ ਤੁਹਾਨੂੰ ਦਿਖਾ ਦੇਣਾ ਮੈਂ। ਬਾਕੀ ਠੰਡੀ ਸੀ ਦਾ ਕੋਈ ਅੰਤ ਨਹੀਂ ਹੈਗਾ ਵਿਚਾਰੀ ਦਾ।
ਕਿਸੇ ਵੀਰ ਭਾਈ ਨੇ, ਕਿਸੇ ਭੈਣ ਕੁੜੀ ਨੇ, ਕਤਰੀ ਨੇ ਵੀਰੇ ਧਾਰ ਚੋਣੀ ਜੇ ਸਿੱਖਣੀ ਆ ਹਨਾ, ਉਹ ਚੀਜ਼ਾਂ ਲੈਣੇ ਆਪਾਂ।
ਹੂੰ ਹੂੰ
ਬਹੁਤ ਫੋਨ ਆਉਂਦੇ ਆਪਾਂ ਨੂੰ, ਮੰਨ ਕੇ ਚੱਲ ਆਪਾਂ ਠੰਡਾ ਪਸ਼ੂ ਲੈਣਾ, ਗਰਮ ਲੈਣਾ।
ਠੀਕ ਹੈ। ਹਾਂ ਹਾਂ,
ਲੈ ਵੀਰੇ ਆ ਜਾ, ਲੈ ਸਵਾਦ ਆਊਗਾ ਵੀਰੇ, ਆ ਜਾ ਉਰਾਂ। ਕੋਈ ਭੂਰ ਸਰਲਾ ਗੰਢ ਮਰੋੜੀ ਦੀ ਮੇਰੀ ਹੋਊਗੀ ਵੀਰੇ, ਉੱਤੋਂ ਅਗਲੇ ਨੇ ਦੇਖਣੀ ਆ, ਗਲਤ ਕੰਮ ਨਾ ਕਰਿਆ ਨਾ ਕਰਨਾ।
ਧਾਰ ਫੋਲੀ ਹੋਈ। ਬਿਲਕੁਲ ਬਿਲਕੁਲ। ਲੰਮਾ ਗਲਾ ਚ ਮਾਰਦੇ ਹੁਣ।
ਲੈ ਲੈ
ਠੀਕ ਹੈ ਜੀ। ਲੈ ਬਾਲਟੀ ਪਹਿਲਾਂ ਬੋਲਾ ਦਿਖਾਈ ਮਾੜਾ ਇੱਕ ਵਾਰ।
ਬੋਲਾ ਪੀਲਾ ਵੀ ਬਿਲਕੁਲ।
ਆਹ ਦੇਖੋ ਪੀਲੇ ਰੰਗ ਦਾ।
ਲੈ
ਬਿਲਕੁਲ ਬਿਲਕੁਲ।
ਗਲਤ ਕੰਮ ਨਹੀਂ ਕਰਨਾ ਲੱਖੇ।
ਤੇ ਲੈ ਹੁਣ ਤੋਰ ਕੇ ਦਿਖਾ ਦਈਏ, ਫਿਰ ਆਪਾਂ ਬਾਅਦ ਚ ਕਰਾਂਗੇ ਰੇਟ ਇਹਦਾ।
ਹਾਂ
ਲੈ ਦੂਜਾ ਸੂਆ ਮਿੱਤਰੋ, ਦੁੱਧ ਤੁਹਾਡੀ ਸਾਂਭ ਸੰਭਾਲਦਾ ਹੈ, ਥਣ ਹਵਾਨਾ ਵਧੀਆ ਲੱਗਿਆ ਹੋਇਆ ਕਰਮ ਵਾਲੇ ਨੂੰ। ਬਾਕੀ ਤੁਹਾਨੂੰ ਪਤਾ ਵੀ ਜਾਪੇ ਚ ਹੈ, ਘੰਟੇ 4 ਹੋਏ ਸੂਈ ਨੂੰ ਪਸ਼ੂ ਟੁੱਟ ਜੂ।
ਹਾਂ ਵੀਰੇ, ਹਾਲੇ ਤਾਂ ਕੋਈ ਕੱਖ ਚੱਕੀ ਨਹੀਂ ਬੱਸੀ ਨੇ, ਖਾਣ ਪੀਣ ਨੂੰ ਬਹੁਤ ਖੁੱਲੀ ਆ।
ਹਾਂ ਹਜੇ ਘੱਟ, ਹਾਂ ਹਫਤਾ 10 ਦਿਨ ਪਸ਼ੂ ਲੱਗ ਜਾਂਦੇ ਸੈੱਟ ਹੋਣ ਨੂੰ ਨਾ, ਹਜੇ ਤੱਕ ਕੱਖ ਵੀ ਨਹੀਂ ਵਿਚਾਰੇ ਖਾਦੇ ਹੋਣਗੇ।
ਹਾਂ, ਹਲੇ ਬੱਚੇ ਦਾ ਵਾਲਾ ਕਰਦੀ ਆ ਬਾਈ ਯਾਰ। ਆਇਆ ਪੁੱਤ ਓਏ,
ਲੈ ਵੀ ਇੱਥੋਂ ਮਾਰ ਲੈਣੇਗਾ ਬੈਠ ਚ, ਸੋਹਣਾ ਆਰਡਰ ਹੈ।
ਠੰਡੀ ਸੀਲ ਵੀਰੇ, ਆਂਤੀ ਕੋਈ ਨਹੀਂ ਲੱਖੇ।
ਲੈ ਇੱਥੋਂ ਤੁਹਾਨੂੰ ਸਮਾਰ ਕੇ ਦਿਖਾ ਦਿੰਦੇ ਆ। ਬਾਕੀ ਰੰਗ ਬਣ ਸੋਹਣਾ ਬੈਠਦਾ, ਲਗਭਗ ਜਿਹੜਾ ਸ਼ਰੀਕ ਬਣ ਤੋਂ ਜਰਸੀ ਨਾਲ ਕ੍ਰਾਸ ਆ ਗਿਆ ਤੇ ਜਰਸੀ ਤੇ ਐਚਐਫ ਦਾ ਕ੍ਰਾਸ ਆ ਗਿਆ।
ਹਾਂ ਵੀਰੇ, ਹਾਂ ਠੰਡੀ ਸੀਲ ਆ।
ਠੀਕ ਆ। ਹਾਂ ਠੰਡੀ ਸੀਲ ਆ ਬਾਈ ਕਹਿੰਦਾ। ਬਾਕੀ ਤੁਹਾਨੂੰ ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ ਤੇ ਬੈਕ ਸਾਈਡ ਤੋਂ ਤੁਸੀਂ ਬਣਤਰ ਦੇਖ ਸਕਦੇ ਹੋ। ਲੈ ਬਾਈ ਫਿਰ ਆਪਾਂ ਹੁਣ ਬੈਠ ਦਾ ਜੇ ਮੁੱਲ ਵਾਲਾ ਕੰਮ ਨਿਬੇੜਦੇ, ਬਾਕੀ ਤਾਂ ਗੱਲ ਸਾਰੀ ਨਿਬੜ ਗਈ ਨਾ।
ਹਾਂ ਹਾਂਜੀ ਵੀਰੇ।
ਕੀ ਮੁੱਲ ਕਰੇਗਾ?
ਬਾਈ ਦੇਖੋ, ਕੋਈ 65 ਨਹੀਂ ਕਰਨਾ, ਕੋਈ 70 ਨਹੀਂ ਕਰਨਾ ਵੀਰੇ।
ਹੂੰ
ਲੱਖੇ ਆਪਣੇ ਮੁੱਲ ਹੁੰਦੇ ਆ ਜਿਹੜਾ ਮੈਂ ਗੱਡੀ ਚੜਾਉਣ ਵਾਲੇ, ਬਸ 63,500 ਦੀ ਬੱਸੀ ਦੇਣੀ ਆ,
ਹੂੰ ਮਾਨਤਾਨ
ਉਤਲਾ 500 ਛੱਡ ਕੇ 63 ਲੈਣਾ ਖਰਾ, ਕੋਈ ਗਲਤ ਆਪਾਂ ਨਾ ਮੁੱਲ ਕਰਿਆ ਨਾ ਕਰਨਾ।
ਠੀਕ ਆ।
ਹਾਂ
ਲੈ ਕੱਦ ਕਾਠ ਵਧੀਆ ਬੈਠਦਾ ਗਿਆ, ਲੰਬਾਈ ਵੀ ਠੀਕ ਹੈ।
ਹਾਂ
ਬਾਕੀ ਜਿਹੜਾ ਭਰਾ ਖੁਦ ਕੋਲੇ ਆ ਕੇ ਤਸੱਲੀ ਕਰ ਸਕਦਾ, ਧਾਰਾਂ ਮਾਰ ਜੋ ਮਰਜ਼ੀ ਕਰ ਸਕਦਾ। ਠੀਕ ਹੈ, ਤਸੱਲੀ ਤੁਸੀਂ ਕਰਨੀ, ਤੁਸੀਂ ਪੈਸੇ ਲਾਉਣੇ ਦੇਣਗੇ।
ਹਾਂ ਹਾਂ।
ਬਾਕੀ ਬਾਈ ਦਾ ਪਿੰਡ ਨੈਣੇਵਾਲ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, 62806 1233 ਬਾਈ ਸੰਪਰਕ ਨੰਬਰ ਆ।
ਦੂਜੀ ਗੱਲ ਲੱਖੇ ਵੀਰੇ ਆਏ ਆ ਆਪਣੇ ਘਰੋਂ ਕੋਈ ਵੀਰ, ਠੀਕ ਆ, ਕੋਈ ਤਾਏ ਚਾਚੇ ਦਾ ਮੁੰਡਾ ਲੈ ਕੇ ਆਵੇ, ਕੋਈ ਆਪਦਾ ਰਿਸ਼ਤੇਦਾਰ ਲੈ ਕੇ ਆਵੇ, ਕੋਈ ਸਕਾ ਸ਼ਕੀਲਾ ਲੈ ਕੇ ਆਵੇ, ਆਪਣੀ ਪੂਰੀ ਚਾਰੇ ਪਾਸਿਓਂ ਖਬਰਦਾਰ ਕਰਕੇ ਬੈਠ ਲੈ ਕੇ ਜਾਵੇ।
ਹਾਂ ਠੀਕ ਹੈ, ਬਿਲਕੁਲ।
ਠੀਕ ਆ ਵੀਰੇ, ਹੱਥ ਬੰਨ ਕੇ ਬੇਨਤੀ ਆ, ਅੰਦਰ ਘਰੋਂ ਗੇਟੋਂ ਅੰਦਰ ਸਾਡੀ, ਗੇਟੋਂ ਬਾਹਰ ਅਗਲੇ ਦੀ।
ਹਾਂ ਬਾਅਦ ਚ ਕੋਈ ਲਾਂਭਾ ਨਹੀਂ। ਬਿਲਕੁਲ।
ਭਰਾ ਬਣ ਕੇ ਜਦੋਂ ਗੱਡੀ 'ਚ ਪੈਰ ਧਰ ਲੇ ਗਾਊ ਨੇ, ਮੁੜ ਕੇ ਬਾਈ ਕੋਈ ਫੋਨ ਨਾ ਲਾਵੇ, ਆਪਦੀ ਫੁੱਲ ਤਸੱਲੀ ਕਰਕੇ ਲੈ ਕੇ ਜਾਵੇ। ਜਿਹਨੇ ਲੈ ਕੇ ਜਾਣੀ ਆ, ਪੈਸੇ ਲਾਉਣੇ, ਆਪਾਂ ਪਾਟਾ ਲੈਣਾ ਨਹੀਂ।
ਹਾਂ
ਮੰਨ ਕੇ ਚੱਲ ਅਗਲੇ ਨੂੰ ਪਸ਼ੂ ਮਾੜਾ ਦੇਣਾ।
ਬਿਲਕੁਲ ਬਿਲਕੁਲ।
ਅਗਲੀ ਵੀਰੇ, ਕਿਉਂਕਿ ਸਾਹਾਂ ਵਾਲੀਆਂ ਚੀਜ਼ਾਂ ਵੀਰੇ, ਇਹਨਾਂ ਦੀ ਕੋਈ ਤਸੱਲੀ ਨਹੀਂ।
ਬਿਲਕੁਲ ਬਿਲਕੁਲ।
ਹਾਂਜੀ।
ਠੀਕ ਹੈ ਜੀ, ਧੰਨਵਾਦ।